ਅੱਜ ਮੈਂ ਤੁਹਾਨੂੰ ਸਰੀਰ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਦੱਸਣੀ ਆ। ਆ ਮੇਰਾ ਫੋਨ ਪਿਆ, ਤੁਹਾਡੀ ਸਕਰੀਨ ਦੇ ਉੱਤੇ ਆ ਮੇਰੇ ਫੋਨ ਦੀ ਸਕਰੀਨ ਆ ਜਾਊਗੀ। ਇਹ ਮੈਂ ਐਕਸਪੈਰੀਮੈਂਟ ਕੀਤਾ। ਆ ਤਰੀਕਾਂ ਦੇਖੋ, 17, 18, 19, 20, 21, 22, ਰੀਸੈਂਟਲੀ ਡਾਟਾ ਇਹ ਪਿਛਲੇ ਇੱਕ ਹਫ਼ਤੇ ਦਾ। ਇਹਦੇ ਵਿੱਚ ਮੈਂ ਕੀ ਕੀਤਾ? ਮੈਂ ਆਪਣਾ ਡਿਨਰ ਸੌਣ ਤੋਂ 2 ਘੰਟੇ ਪਹਿਲਾਂ ਕੀਤਾ, 2 ਜਾਂ 3, ਤੇ ਉਹ ਡਿਨਰ ਵਿੱਚ ਥੋੜੇ ਜਿਹੇ ਘੱਟ ਕਾਰਬ ਰੱਖੇ। ਇਹਦੇ ਨਾਲ ਮੇਰੀ ਡੀਪ ਸਲੀਪ ਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਆ। ਡੀਪ ਸਲੀਪ ਕੀ ਹੁੰਦੀ ਆ? ਹੁਣ ਧਿਆਨ ਨਾਲ ਸੁਣ ਲਿਓ ਇੱਕ ਗੱਲ। ਇਹ ਸੌਣ ਦੇ ਪਹਿਲੇ 3-4 ਘੰਟੇ ਦੇ ਵਿੱਚ ਹੀ 70-80% ਕੰਪਲੀਟ ਹੋ ਜਾਂਦੀ ਆ। ਸੌਣ ਸਾਰ ਆਉਂਦੀ ਆ ਇਹ। ਸਾਰੀਆਂ ਤਰ੍ਹਾਂ ਦੀਆਂ ਸਲੀਪਾਂ ਵੀ ਜ਼ਰੂਰੀ ਨੇ, ਪਰ ਜਿਹੜੀ ਡੀਪ ਸਲੀਪ ਆ, ਇਹਦੋਂ ਆਪਣਾ ਇਮਿਊਨ ਸਿਸਟਮ ਜਿਹੜਾ ਬਿਮਾਰੀਆਂ ਨਾਲ ਬਚਾਉਂਦਾ, ਬੂਸਟ ਹੁੰਦਾ। ਆਪਣੀ ਬਾਡੀ ਤੇ ਆਪਣੇ ਬ੍ਰੇਨ ਦੀ ਡੀਟੌਕਸੀਫਿਕੇਸ਼ਨ ਹੁੰਦੀ ਆ ਇਸ ਸਟੇਜ ਦੇ ਵਿੱਚ। ਗਰੋਥ ਹਾਰਮੋਨ ਤੇ ਥੋੜੇ ਮਸਲ ਦੀ ਰਿਕਵਰੀ ਹੁੰਦੀ ਆ। ਮਸਲ ਬਹੁਤ ਜ਼ਰੂਰੀ ਨੇ ਆਪਣੇ ਲਈ। ਜੇ ਆਪਾਂ ਰੱਜ ਕੇ ਸੌਂ ਗਏ ਤਾਂ ਹੋਊਗਾ ਕੀ? ਆਪਣਾ ਬਲੱਡ ਸ਼ੂਗਰ, ਇਨਸੂਲਿਨ ਹਾਰਮੋਨ ਤੇ ਜਿਹੜਾ ਆਪਣਾ ਦਿਲ ਆ, ਇਹਨਾਂ ਤਿੰਨੇ ਚਾਰੇ ਚੀਜ਼ਾਂ ਨੇ ਅੱਪ ਚਲੇ ਜਾਣਾ, ਕਿਉਂਕਿ ਦਿਲ ਨੇ ਵੀ ਮਿਹਦੇ ਨੂੰ ਜਦੋਂ ਫੂਡ ਹਾਜ਼ਮ ਕਰਨਾ, ਮਿਹਦਾ ਚੱਲਣਾ, ਤਾਂ ਦਿਲ ਨੇ ਪੰਪ ਕਰਨਾ, ਉਹ ਤੇਜ਼ ਹੋਊਗਾ। ਗਰੋਥ ਹਾਰਮੋਨ ਡਾਊਨ ਚਲੇ ਜਾਣੇ ਨੇ ਜੋ ਰਿਕਵਰੀ 'ਚ ਹੈਲਪ ਕਰਦੇ ਆ, ਤਾਂ ਫਿਰ ਪ੍ਰੋਪਰ ਤੁਹਾਡੀ ਬਾਡੀ ਦੀ ਰਿਕਵਰੀ ਨਹੀਂ ਹੋਊਗੀ। ਹੁਣ ਆਹ ਹਫਤੇ ਦੇ ਵਿੱਚ ਮੈਂ ਲੈਗ ਡੇ ਵੀ ਲਾਇਆ, ਮਿਹਨਤ ਵੀ ਕੀਤੀ, ਸਭ ਕੁਝ ਕੀਤਾ। ਦੇਖੋ, ਰਿਕਵਰੀ 90% ਦੇ ਕਲੋਜ਼ ਆ। ਇੱਥੋਂ ਪਤਾ ਲੱਗਦਾ ਕਿ ਆਪਣਾ ਸਰੀਰ ਰਿਕਵਰ ਹੋ ਰਿਹਾ। ਤੁਸੀਂ 7 ਘੰਟੇ ਸੌ ਲਏ, 8 ਸੌ ਲਏ, ਇਹਦਾ ਮਤਲਬ ਇਹ ਨਹੀਂ ਕਿ ਤੁਹਾਡੇ ਜਿਹੜੇ ਡੀਪ ਜਿਹੜੀ ਸਲੀਪ ਆ ਉਹ ਵਧੀਆ ਹੀ ਹੋਊਗੀ। ਡਿਪੈਂਡ ਕਰਦਾ ਸਲੀਪ ਦੀ ਕੁਆਲਿਟੀ ਕੀ ਆ। ਸੋ ਮੇਰੇ ਕੋਲ ਜਿਵੇਂ ਆਹ ਟਰੈਕਰ ਲਾਏ ਹੋਏ ਨੇ, ਮੈਂ ਇਹ ਚੀਜ਼ਾਂ ਟਰੈਕ ਕਰਦਾ ਰਹਿਣਾ ਤੇ ਐਕਸਪੈਰੀਮੈਂਟ ਕਰਦਾ ਰਹਿਣਾ ਤੇ ਤੁਹਾਨੂੰ ਦੱਸਦਾ ਰਹਿਣਾ। ਤੁਹਾਨੂੰ ਆਹ ਚੀਜ਼ਾਂ ਦੀ ਵੀ ਲਾਉਣ ਦੀ ਲੋੜ ਨਹੀਂ, ਪਰ ਜੇ ਤੁਸੀਂ ਇੰਟਰਮਿਟਿੰਗ ਫਾਸਟਿੰਗ ਸਟਾਈਲ 2-3 ਘੰਟੇ ਸੌਣ ਤੋਂ ਪਹਿਲਾਂ ਆਪਣਾ ਖਾਣਾ ਖਾ ਲਿਆ ਤੇ ਉਦੋਂ ਬਾਅਦ ਜੇ ਮਾੜੀ ਮੋਟੀ ਲਾਈਟ ਵਾਕ ਵੀ ਕਰ ਲਈ, 90% ਪ੍ਰੋਬਲਮਾਂ ਤੁਹਾਡੀਆਂ ਸੋਲਵ ਹੋ ਜਾਣਗੀਆਂ ਸਰੀਰ ਨੂੰ ਲੈ ਕੇ, ਚਾਹੇ ਕੋਈ ਵੀ ਪ੍ਰੋਬਲਮ ਆ, ਇਮਿਊਨਿਟੀ ਵੀਕ ਆ, ਹਾਰਮੋਨ ਅਨਬੈਲੈਂਸ ਨੇ, ਜੋ ਮਰਜ਼ੀ। ਸੋ ਇੰਨੀ ਜ਼ਿਆਦਾ ਇਫੈਕਟਿਵ ਆ ਸ਼ਾਮ ਦਾ ਖਾਣਾ ਪਹਿਲਾਂ ਖਾਣਾ, ਜਾਣੀ ਕਿ ਟਾਈਮ ਰੀਸਟ੍ਰਿਕਟ ਈਟਿੰਗ, ਕਿ ਇੱਥੇ ਬੰਨ ਲਿਆ, ਮੁੜ ਕੇ ਖਾਣਾ ਨਹੀਂ ਤੇ ਸਵੇਰ ਤੱਕ ਫਾਸਟ ਹੋ ਜਾਂਦਾ, ਵਰਤ ਹੋ ਜਾਂਦਾ। ਬਹੁਤ ਜ਼ਿਆਦਾ ਬੈਨੀਫਿਟ ਨੇ।